ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਆ ਪ੍ਰੋਗਰਾਮ ਤਰਨ ਤਾਰਨ 'ਚ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਜੀ?
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਵੱਲੋਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਚਲਾਈ ਗਈ ਆ, ਇਹਦੇ ਤਹਿਤ ਆਪਾਂ ਆਪ ਵੀ ਨੇ ਆਪਦੇ ਇਲਾਕੇ 'ਚ ਵੀ ਪਤਾ ਲੱਗਦਾ, ਤੁਸੀਂ ਪ੍ਰੈਸ ਵਾਲੇ ਜੇ ਸਾਰਾ ਦਿਨ ਤੁਸੀਂ ਵਿਚਰਦੇ ਲੋਕਾਂ ਦੇ ਵਿੱਚ, ਆਪਾਂ ਨੂੰ ਪਤਾ ਅੱਸੀ ਪਰਸੈਂਟ ਸਮਗਲਰ ਆਪਦੇ ਘਰਾਂ ਨੂੰ ਜੰਦਰੇ ਮਾਰ ਕੇ ਜਾਂ ਤੇ ਦੂਜੇ ਆਪਦੇ ਕਿਤੇ ਦੂਜੇ ਸ਼ਹਿਰਾਂ 'ਚ ਆਪਦੇ ਰਿਸ਼ਤੇਦਾਰਾਂ ਕੋਲ ਚਲ ਗਏ ਆ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਚਲ ਗਏ ਆ। ਤੇ ਜਿਹੜੇ ਕੋਈ ਇਹ ਗਲਤ ਕੰਮ ਕਰਦੇ ਆ, ਉਹਨਾਂ ਨੂੰ ਵੀ ਚੇਤਾਵਨੀ ਆ, ਜਾਂ ਤੇ ਇਹ ਜ਼ਹਿਰ ਦਾ ਕਾਰੋਬਾਰ ਬੰਦ ਕਰ ਦਿਓ ਤੇ ਜਾਂ ਫਿਰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ 'ਚ ਚਲ ਜਾਓ। ਜੇ ਇਹ ਕੰਮ ਕਰੋਗੇ, ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈਆਂ ਹੋਣਗੀਆਂ, ਤੁਹਾਡੇ ਤੇ ਪਰਚੇ ਹੋਣਗੇ ਤੇ ਜੇਲ੍ਹਾਂ ਦੇ ਵਿੱਚ ਵੀ, ਕਿਉਂਕਿ ਪਿੰਡਾਂ ਦੇ ਵਿੱਚ ਮਤੇ ਪਾਉਣੇ ਸ਼ੁਰੂ ਕਰਤੇ ਪੰਚਾਇਤਾਂ ਨੇ, ਗ੍ਰਾਮ ਸਭਾ ਦੇ ਇਜਲਾਸ ਸੱਦਣੇ ਸ਼ੁਰੂ ਕਰਤੇ ਆ। ਉਹਦੇ 'ਚ ਭਾਵੇਂ ਕੋਈ ਅਕਾਲੀ ਦਲ ਨਾਲ, ਭਾਵੇਂ ਕੋਈ ਬੀਜੇਪੀ ਨਾਲ, ਭਾਵੇਂ ਕੋਈ ਕਾਂਗਰਸ ਨਾਲ, ਆਮ ਆਦਮੀ ਪਾਰਟੀ ਵਾਲੇ ਤੇ ਸ਼ੁਰੂ ਤੋਂ ਹੀ ਤਹੱਈਆ ਕਰਕੇ ਬੈਠੇ ਆ। ਜਦੋਂ ਦੀ ਸਰਕਾਰ ਬਣੀ ਆ, ਸਾਡੀ ਤੇ ਸਰਕਾਰ ਹੀ ਇਸ ਏਜੰਡੇ ਤੇ ਬਣੀ ਸੀ ਤੇ ਸਾਡੇ ਬੰਦਿਆਂ ਨੇ ਤੇ ਅਜੇ ਤੱਕ ਕਿਸੇ ਦੀ ਨਾ ਜ਼ਮਾਨਤ ਕਰਾਈ ਤੇ ਨਾ ਕਿਸੇ ਦੇ ਪਿੱਛੇ ਸਿਫਾਰਸ਼ ਕੀਤੀ। ਹੁਣ ਦੂਜੀਆਂ ਪਾਰਟੀਆਂ ਦੇ ਵੀ ਲੋਕ ਜਿਹੜੇ ਆ, ਉਹ ਇਕਮੁੱਠ ਹੋ ਗਏ ਆ। ਸਾਰਿਆਂ ਨੇ ਗ੍ਰਾਮ ਸਭਾ ਦੇ ਇਜਲਾਸ ਸੱਦ ਸੱਦ ਮਤੇ ਪਾਤੇ ਆ, ਜਿਹੜਾ ਸਮਗਲਰ ਫੜਿਆ ਜਾਂਦਾ ਉਹਦੀ ਨਾ ਕੋਈ ਜ਼ਮਾਨਤ ਦਊਗਾ, ਨਾ ਕੋਈ ਉਹਦੇ ਪਿੱਛੇ ਨੰਬਰਦਾਰ ਗਵਾਹੀ ਪਾਊਗਾ, ਨਾ ਕੋਈ ਸਾਬਕਾ ਮੈਂਬਰ, ਨਾ ਕੋਈ ਸਾਬਕਾ ਸਰਪੰਚ ਗਵਾਹੀ ਪਾਊਗਾ। ਇਹ ਲੋਕ ਜੇਲ੍ਹਾਂ 'ਚ ਸੜਨਗੇ ਤੇ ਜਿਵੇਂ ਇਹਨਾਂ ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੇ ਲਾਇਆ, ਲੋਕਾਂ ਦੇ ਘਰ ਗਾਲੇ ਆ, ਉਵੇਂ ਹੀ ਇਹਨਾਂ ਲੋਕਾਂ ਦੇ ਵੀ ਘਰ ਗਾਲਣਗੇ। ਇਹਨਾਂ ਦੇ ਪੁੱਤ ਵੀ ਉਸੇ ਰਾਹ ਪੈ ਕੇ ਉਸੇ ਤਰ੍ਹਾਂ ਹੀ ਇਹਨਾਂ ਦੇ ਪੁੱਤਾਂ ਦਾ ਵੀ ਖਾਤਮਾ ਹੋਊਗਾ। ਜਿਹੜਾ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਦੇ ਪੁੱਤ ਨੂੰ ਗਲਤ ਰਾਹ ਤੇ ਪਾਉਂਦਾ, ਉਹਦਾ ਭਲਾ ਕਦੀ ਨਹੀਂ ਹੋ ਸਕਦਾ। ਜਿਹੜੇ ਪੈਸੇ ਇਹਨਾਂ ਲੋਕਾਂ ਨੇ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਚੁੱਕ ਚੁੱਕ ਕੇ ਆਪਦੇ ਘਰ ਬਣਾਏ, ਆਪਦੀਆਂ ਜਾਇਦਾਦਾਂ ਬਣਾਈਆਂ, ਇਹਨਾਂ ਦੀਆਂ ਜਾਇਦਾਦਾਂ ਵੀ ਕੁਰਕ ਹੋਣਗੀਆਂ, ਇਹਨਾਂ ਲੋਕਾਂ ਦੇ ਘਰ ਵੀ ਢਹਿਣਗੇ। ਇਹ ਇਹ ਨਾ ਸੋਚਣ ਵੀ ਸ਼ਾਇਦ ਇਹ ਸਰਕਾਰ ਦੋ ਚਾਰ ਦਸ ਦਿਨ ਵੀਹ ਦਿਨ ਹੋਰ ਚਲਾਊ। ਇਹ ਸਰਕਾਰ ਇਸੇ ਤਰ੍ਹਾਂ ਇਸ ਮੁਹਿੰਮ ਨੂੰ ਚਲਾ ਕੇ ਰੱਖੂਗੀ। ਜਿਹੜੇ ਸਮਗਲਰ ਇਹਨਾਂ ਦੇ ਘਰ ਵੀ ਢਹਿਣਗੇ, ਇਹਨਾਂ ਦੀਆਂ ਪ੍ਰਾਪਰਟੀਆਂ ਪਰਚਿਆਂ ਦੇ ਵਿੱਚ ਅਟੈਚ ਵੀ ਹੋਣਗੀਆਂ, ਇਹਨਾਂ ਦੀਆਂ ਪ੍ਰਾਪਰਟੀਆਂ ਨਿਲਾਮ ਵੀ ਹੋਣਗੀਆਂ। ਇਹ ਲੋਕਾਂ ਨੇ ਲੋਕਾਂ ਦੇ ਪੁੱਤ ਮਾਰੇ ਆ, ਲੋਕਾਂ ਦੇ ਘਰੀਂ ਸੱਥਰ ਵਿਛਾਏ ਆ, ਘਰ ਇਹਨਾਂ ਦੇ ਵੀ ਸੁਰੱਖਿਅਤ ਨਹੀਂ ਰਹਿਣਗੇ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਤਰਨ ਤਾਰਨ ਪਹੁੰਚੇ ਜੇ, ਕੀ ਭਾਵਨਾਵਾਂ ਹੈ, ਕੀ ਕਹਿਣਾ ਚਾਹੋਗੇ?
ਅ, ਦੇਖੋ ਜੀ, ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਅੱਜ ਜੋ ਯੁੱਧ ਨਸ਼ੇ ਦੇ ਵਿਰੁੱਧ ਸਾਡੀ ਅਸੀਂ ਜਿਹੜੀ ਮੁਹਿੰਮ ਜਿਹੜੀ ਆ, ਇੱਕ ਇਤਿਹਾਸ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਇਹ ਪੁਰਾਣੀਆਂ ਸਰਕਾਰਾਂ ਦੀ ਦੇਣ ਸੀ। ਅਕਾਲੀਆਂ ਨੇ ਬੂਟੇ ਲਾਏ, ਕਾਂਗਰਸੀਆਂ ਨੇ ਪਾਣੀ ਪਾਇਆ, ਉਹਨਾਂ ਦੇ ਬੀਜੇ ਹੋਏ ਕੰਡੇ ਜਿਹੜੇ ਅੱਜ ਚੁੱਗ ਰਹੇ ਆ। ਔਰ ਅੱਜ ਸਮੂਹ ਸਰਪੰਚ ਸਾਹਿਬਾਨਾਂ ਨੂੰ, ਕੌਂਸਲਰ ਸਾਹਿਬਾਨਾਂ ਨੂੰ, ਸਾਰਿਆਂ ਨੂੰ, ਸਮੁੱਚਿਆਂ ਨੂੰ ਵੀ ਬੁਲਾ ਕੇ ਇਹੋ ਉਹਨਾਂ ਨੂੰ ਸੀਐਮ ਸਾਹਿਬ ਵੱਲੋਂ ਵੀ ਨਿਰਦੇਸ਼ ਦਿੱਤੇ ਨੇ ਵੀ ਕੋਈ ਵੀ ਐਸੇ ਗਲਤ ਅਨਸਰ ਦੇ ਮਗਰ ਨਹੀਂ ਜਾਏਗਾ, ਕੋਈ ਵੀ ਉਹਨਾਂ ਦੀ ਸਿਫਾਰਿਸ਼ ਨਹੀਂ ਕਰੇਗਾ, ਕੋਈ ਵੀ ਉਹਨਾਂ ਦੀਆਂ ਜ਼ਮਾਨਤਾਂ ਨਾ ਦੇਵੇ ਤੇ ਆਪੋ ਆਪਣੇ ਪਿੰਡਾਂ ਦੇ ਵਿੱਚ ਆਪ ਜ਼ਿੰਮੇਵਾਰੀ ਚੁੱਕਣ, ਤਾਂ ਜੋ ਕਿ ਕਿਸੇ ਵੀ ਪਿੰਡ ਦੇ ਵਿੱਚ ਕੋਈ ਮਾੜਾ ਅਨਸਰ ਹੈ, ਉਹਨੂੰ ਜਾਂ ਤੇ ਜੇ ਕੋਈ ਦਵਾਈ ਦੀ ਲੋੜ ਆ, ਉਹਨੂੰ ਹਸਪਤਾਲ ਦਾਖਲ ਕਰਾਇਆ ਜਾਵੇ ਤੇ ਜੇ ਉਹ ਗਲਤ ਕੰਮਾਂ ਤੋਂ ਨਹੀਂ ਬਾਜ ਆਉਂਦਾ ਤੇ ਫਿਰ ਬਣਦੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਉਹਦੇ ਤੇ ਕੀਤੀ ਜਾਵੇ। ਅੱਜ ਇੱਥੇ ਸਹੁੰ ਚੁੱਕ ਸਮਾਗਮ ਸੀ ਜਿਹੜਾ ਨਸ਼ੇ ਦੇ ਵਿਰੁੱਧ ਸੀ, ਔਰ ਅੱਜ ਸਾਰੇ ਸਮੁੱਚੀ ਟੀਮ ਜਿਹੜੀ ਮੈਂ ਕਹਿ ਸਕਦਾ ਆਮ ਆਦਮੀ ਪਾਰਟੀ ਦੀ ਜਿਹੜੀ ਗਰਾਊਂਡ ਲੈਵਲ ਦੀ ਟੀਮ ਹੈ, ਉਹ ਸਾਰੀ ਬੁਲਾ ਕੇ ਅੱਜ ਆਗਾਜ਼ ਜਿਹੜਾ ਹੈ ਪਿੰਡਾਂ ਦੇ ਵਿੱਚੋਂ ਸ਼ੁਰੂ ਕਰ ਦਿੱਤਾ, ਕਿਉਂਕਿ ਪੁਲਿਸ, ਪ੍ਰਸ਼ਾਸਨ, ਸਰਕਾਰ ਡਟ ਕੇ ਜਿਹੜਾ ਸਾਥ ਦੇ ਰਹੀ ਹੈ ਔਰ ਪਾਰਟੀ ਦਾ ਕੱਲਾ ਕੱਲਾ ਵਰਕਰ ਵੀ ਸਾਥ ਦੇ ਰਿਹਾ। ਲੋਕਾਂ ਨੂੰ ਵੀ ਬੇਨਤੀ ਹੈ ਵੀ ਇਹ ਜਿਹੜਾ ਨਸ਼ਿਆਂ ਦਾ ਕੋਹੜ ਵਗ ਰਿਹਾ ਸੀ ਪੰਜਾਬ ਦੇ ਵਿੱਚ, ਇਹ ਉਦੋਂ ਹੀ ਖਤਮ ਹੋਊਗਾ ਮੋਢੇ ਨਾਲ ਮੋਢਾ ਲਾ ਕੇ ਜਦੋਂ ਤੁਸੀਂ ਸਾਰੇ ਨਾਲ ਚੱਲੋਗੇ ਜੀ। ਔਰ ਆਸ ਹੈ ਕਿਉਂਕਿ ਜੋ ਜੋ ਆਪਾਂ ਇਹ ਮੁਹਿੰਮ ਜਿਹੜੀ ਸਾਡੀ ਜ਼ੋਰ ਫੜਦੀ ਨਜ਼ਰ ਆ ਰਹੀ ਹੈ, ਲੋਕ ਜਿਹੜੇ ਨੇ ਆਪ ਨਿੱਤਰ ਕੇ ਅਗਾਂਹ ਵਧੂ ਨਜ਼ਰ ਆਉਣ ਲੱਗ ਪਏ ਨੇ।